ਮੋਹਾਲੀ ਨੌਜਵਾਨ ਕਤਲ ਮਾਮਲੇ ਨਾਲ ਜੁੜੀ ਇੱਕ ਵੱਡੀ ਖਬਰ ਆ ਰਹੀ ਹੈ। ਦਮਨਪ੍ਰੀਤ ਦੇ ਸੰਸਕਾਰ ਦੇ ਲਈ ਆਖਿਰਕਾਰ ਪਰਿਵਾਰ ਰਾਜ਼ੀ ਹੋ ਗਿਆ। ਜੀ ਹਾਂ, ਪ੍ਰਸ਼ਾਸਨ ਨੇ ਉਹਨਾਂ ਦੀਆਂ ਮੰਗਾਂ ਤੇ ਗੌਰ ਕਰਨ ਦਾ ਭਰੋਸਾ ਦਿੱਤਾ ਹੈ। ਪੁਲਿਸ ਨੇ ਦੱਸ ਦੇ ਕਿ ਗੌਰਵ ਸਮੇਤ 5 ਮੁਲਜ਼ਮਾਂ ਨੂੰ ਕਾਬੂ ਵੀ ਕਰ ਲਿਆ। ਦਿੱਲੀ ਸਮੇਤ ਵੱਖ-ਵੱਖ ਥਾਵਾਂ ਤੋਂ ਰੇਡ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਪੁਲਿਸ ਨੇ ਕੱਲ ਸੋਹਾਣਾ ਤੋਂ ਗੌਰਵ ਨੂੰ ਗ੍ਰਿਫਤਾਰ ਕੀਤਾ ਸੀ ਤੇ ਹੁਣ ਬਾਕੀ ਹੋਰ ਮੁਲਜ਼ਮਾਂ ਨੂੰ ਵੀ ਕਾਬੂ ਕੀਤਾ ਗਿਆ। ਦਿੱਲੀ ਸਮੇਤ ਵੱਖ-ਵੱਖ ਥਾਵਾਂ ਤੋਂ ਇਹ ਗ੍ਰਿਫਤਾਰੀ ਹੋਈ ਹੈ। ਉੱਥੇ ਜੋ ਪੀੜਤ ਪਰਿਵਾਰ ਹੈ, ਉਸ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਵੀ ਲਗਾਤਾਰ ਇੱਥੇ ਧਰਨਾ ਜੋ ਦਿੱਤਾ ਜਾ ਰਿਹਾ ਸੀ। ਸੋ ਹੁਣ ਜਿਹੜੇ ਨੇ ਮੁਲਜ਼ਮ ਉਹ ਗ੍ਰਿਫਤਾਰ ਕਰ ਲਏ ਗਏ ਨੇ ਤੇ ਮੁਆਵਜ਼ਾ ਅਤੇ ਸਰਕਾਰੀ ਨੌਕਰੀ ਦੀ ਮੰਗ ਕੀਤੀ ਜਾ ਰਹੀ ਹੈ। ਜਿਹੜਾ ਇੱਥੇ ਮੰਗ ਪੱਤਰ ਦਿੱਤਾ ਗਿਆ ਹੈ, ਪਿੰਡ ਕੁੰਬੜਾ ਵਿੱਚ ਦਮਨਪ੍ਰੀਤ ਦਾ ਇੱਥੇ ਕਤਲ ਕੀਤਾ ਗਿਆ ਸੀ ਅਤੇ ਉਸ ਦਾ ਇੱਕ ਸਾਥੀ ਜੋ ਹਲੇ ਵੀ ਗੰਭੀਰ ਸਥਿਤੀ ਵਿੱਚ ਹੈ, ਹਸਪਤਾਲ ਜ਼ੇਰੇ ਇਲਾਜ ਹੈ। ਲੇਕਿਨ ਆਖਿਰਕਾਰ ਹੁਣ ਪੁਲਿਸ ਨੇ ਇੱਥੇ 5 ਮੁਲਜ਼ਮਾਂ ਨੂੰ ਕਾਬੂ ਕਰ ਲਿਆ, ਜਿਨ੍ਹਾਂ ਤੋਂ ਹੁਣ ਪੁੱਛ ਪੜਤਾਲ ਹੋਏਗੀ, ਅੱਗੇ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏਗੀ। ਜਿਸ ਤੋਂ ਬਾਅਦ ਪਰਿਵਾਰ ਹੁਣ ਇੱਥੇ ਅੰਤਿਮ ਸੰਸਕਾਰ ਦੇ ਲਈ ਰਾਜ਼ੀ ਹੋ ਗਿਆ। ਪਿੰਡ ਕੁੰਬੜਾ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਇਹ ਘਟਨਾ ਵਾਪਰੀ, ਇਸ ਦੀਆਂ ਕੁਝ CCTV ਤਸਵੀਰਾਂ ਵੀ ਸਾਹਮਣੇ ਆਈਆਂ ਸਨ। ਮਨਜੋਤ ਤੋਂ ਇਸ ਬਾਰੇ ਅਪਡੇਟ ਲੈਣੇ ਆ। ਮਨਜੋਤ, ਕੀ ਕੁਝ ਅਪਡੇਟ ਸਾਹਮਣੇ ਆ ਰਹੀ ਹੈ? ਆਖਿਰਕਾਰ ਪਰਿਵਾਰ ਹੁਣ ਅੰਤਿਮ ਸੰਸਕਾਰ ਲਈ ਰਾਜ਼ੀ ਹੋ ਗਿਆ?
ਬਿਲਕੁਲ, ਐਸਡੀਐਮ ਦਮਨ ਜਿਹੜੇ ਮੌਕੇ ਦੇ ਉੱਪਰ ਪਹੁੰਚੇ ਸੀ, ਉਹਨਾਂ ਨਾਲ ਗੱਲਬਾਤ ਵੀ ਹੋਈ ਹੈ, ਲੇਕਿਨ ਐਸਡੀਐਮ ਦਾ ਇਹ ਬਿਆਨ ਹੈ ਕਿ ਪਰਿਵਾਰ ਸੰਸਕਾਰ ਦੇ ਲਈ ਮੰਨ ਗਿਆ ਔਰ ਮੰਗਾਂ ਜਿਹੜੀਆਂ ਪਰਿਵਾਰ ਵੱਲੋਂ ਰੱਖੀਆਂ ਗਈਆਂ ਸੀ ਉਸ ਤੇ ਵੀ ਵਿਚਾਰ ਕਰਕੇ ਅਸੀਂ ਮੰਗਾਂ ਜਿਹੜੀਆਂ ਸਾਰੀਆਂ ਮੰਨ ਲਈਆਂ ਨੇ। ਪਰ ਦੂਸਰੀ ਤਰਫ ਜੇਕਰ ਗੱਲ ਪਰਿਵਾਰ ਦੀ ਕਰੀਏ ਤਾਂ ਪਰਿਵਾਰ ਦੇ ਨਾਲ ਜਿਹੜੇ ਪਿੰਡ ਵਾਸੀ ਨੇ ਉਹ ਅਜੇ ਵੀ ਸੰਸਕਾਰ ਕਰਨ ਨੂੰ ਜਿਹੜਾ ਰਾਜ਼ੀ ਨਹੀਂ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਇੱਕ ਵਾਰ ਸੰਸਕਾਰ ਕੀਤਾ ਗਿਆ ਤਾਂ ਬਾਅਦ 'ਚ ਜਿਹੜੀਆਂ ਮੰਗਾਂ ਨੇ ਉਹ ਕਿਸੇ ਵੀ ਪਾਸੇ ਤੋਂ ਸਰਕਾਰ ਵੱਲੋਂ ਜਾਂ ਫਿਰ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹਨਾਂ ਵੱਲੋਂ ਮੰਨੀਆਂ ਨਹੀਂ ਜਾਣਗੀਆਂ। ਇੱਕ ਵਾਰ ਸਾਰੀਆਂ ਮੰਗਾਂ ਜਿਹੜੀਆਂ ਨੇ ਪਹਿਲਾਂ ਉਹ ਮਨਵਾਉਣੀਆਂ, ਉਸ ਤੋਂ ਬਾਅਦ ਸੰਸਕਾਰ ਕਰਨਾ। ਔਰ ਇੱਕ ਹੋਰ ਸ਼ਰਤ ਜਿਹੜੀ ਆ ਉਹ ਰੱਖੀ ਗਈ ਕਿ ਸ਼ਰਤ ਜਿਹੜੀ ਸਜ਼ਾ ਹੈ, ਜਿਹੜੇ ਪ੍ਰਵਾਸੀ ਨੇ ਉਹਨਾਂ ਨੂੰ ਕਿਹੜੀ ਸਜ਼ਾ ਦਿੱਤੀ ਜਾਵੇ ਉਹ ਸਾਨੂੰ ਸਪਸ਼ਟੀਕਰਨ ਦਿੱਤਾ ਜਾਵੇ। ਔਰ ਜਿਹੜੀ ਪਰਿਵਾਰ ਵੱਲੋਂ ਇਹ ਕਿਹਾ ਜਾ ਕਿ ਜਿਹੜਾ ਜ਼ਖਮੀ ਨੌਜਵਾਨ ਹੈ ਉਸ ਦਾ ਜਿਹੜਾ ਇਲਾਜ ਹੋਇਆ ਉਹਦਾ ਜਿੰਨਾ ਵੀ ਖਰਚਾ ਹੈ ਉਹ ਸਰਕਾਰ ਜਿਹੜੀ ਹੈ ਉਹ ਦੇਵੇਗੀ। ਔਰ ਦੂਸਰੀ ਤਰਫ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਔਰ ਪਰਿਵਾਰ ਨੂੰ ਮਾਲੀ ਸਹਾਇਤਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮੰਗਾਂ ਨੇ ਐਸਡੀਐਮ ਦੇ ਸਾਹਮਣੇ ਰੱਖੀਆਂ ਗਈਆਂ ਔਰ ਮੰਗ ਪੱਤਰ ਵੀ ਦਿੱਤਾ ਗਿਆ। ਇਸ ਤੋਂ ਬਾਅਦ ਹੁਣ ਅਗਲੀ ਕਾਰਵਾਈ ਜਿਹੜੀ ਹੈ ਇੱਕ ਪਾਸੇ ਪੁਲਿਸ ਦੀ ਹੈ। ਪੁਲਿਸ ਹੁਣ ਪ੍ਰੈਸ ਕਾਨਫਰੰਸ ਕਰਕੇ ਤਮਾਮ ਗੱਲਾਂ ਦਾ ਜਿਹੜਾ ਪਰਦਾ ਹੈ ਉਹ ਚੁੱਕੂਗੀ ਔਰ ਐਸਡੀਐਮ ਨੇ ਇਹ ਬਿਆਨ ਦੇ ਦਿੱਤਾ ਹੈ ਕਿ ਪਰਿਵਾਰ ਸੰਸਕਾਰ ਦੇ ਲਈ ਮੰਨ ਗਿਆ, ਪਰ ਅਜੇ ਤੱਕ ਵੀ ਜਿਹੜੀ ਮ੍ਰਿਤਕ ਦੇਹ ਹੈ ਉਹ ਏਅਰਪੋਰਟ ਰੋਡ ਤੇ ਰੱਖ ਕੇ ਪ੍ਰਦਰਸ਼ਨ ਜਿਹੜਾ ਹੈ ਉਸੇ ਤਰੀਕੇ ਦੇ ਨਾਲ ਜਾਰੀ ਹੈ। ਜੀ।
ਬਿਲਕੁਲ, ਪਰ ਇੱਥੇ ਹੈਰਾਨੀ ਦੀ ਗੱਲ ਹੈ ਕਿਉਂਕਿ ਜਿਹੜੇ ਮੁਲਜ਼ਮ ਨੇ ਮੁੱਖ ਉਹ ਵੀ ਫੜੇ ਗਏ ਨੇ, ਪੁਲਿਸ ਕਾਰਵਾਈ ਕਰ ਰਹੀ ਹੈ, ਲੇਕਿਨ ਕਿਉਂਕਿ ਅੱਜ ਤੀਜਾ ਦਿਨ ਹੈ ਜਿਸ ਤਰ੍ਹਾਂ ਦੇ ਨਾਲ ਇੱਥੇ ਲਗਾਤਾਰ ਧਰਨਾ ਦਿੱਤਾ ਜਾ ਰਿਹਾ ਹੈ ਔਰ ਹੁਣ ਤੱਕ ਅੰਤਿਮ ਸੰਸਕਾਰ ਨਹੀਂ ਕੀਤਾ ਗਿਆ, ਕਿਤੇ ਨਾ ਕਿਤੇ ਹੁਣ ਪੁਲਿਸ ਤੇ ਕਿਉਂਕਿ ਦਬਾਅ ਤਾਂ ਬਹੁਤ ਜ਼ਿਆਦਾ ਸੀ, ਲੇਕਿਨ ਹਾਲੇ ਵੀ ਪਰਿਵਾਰ ਰਾਜ਼ੀ ਨਹੀਂ ਹੋਇਆ, ਸੋ ਇਹ ਮੁਸ਼ਕਿਲ ਖੜੀ ਕਰ ਰਿਹਾ ਪੁਲਿਸ ਦੇ ਲਈ।
ਬਿਲਕੁਲ, ਜੇਕਰ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰਕ ਮੈਂਬਰ ਜਿਹੜੇ ਨੇ, ਜਿਨ੍ਹਾਂ ਦੇ ਵਿੱਚ ਮ੍ਰਿਤਕ ਦਾ ਮਾਤਾ ਪਿਤਾ ਨੇ ਔਰ ਉਸ ਦਾ ਚਾਚਾ ਹੈ, ਉਹ ਇਸ ਦੇ ਲਈ ਮੰਨ ਗਏ ਨੇ ਕਿ ਪੁਲਿਸ ਨੇ ਆਪਣੀ ਕਾਰਵਾਈ ਕੀਤੀ ਹੈ, ਬੰਦੇ ਕਾਬੂ ਕਰ ਲਏ ਨੇ ਔਰ ਅਸੀਂ ਹੁਣ ਸੰਸਕਾਰ ਕਰ ਦੇਵਾਂਗੇ। ਲੇਕਿਨ ਜਿਹੜੇ ਇਲਾਕਾ ਵਾਸੀ ਨੇ ਉਹਨਾਂ ਦੀਆਂ ਮੰਗਾਂ ਨੇ, ਇਲਾਕਾ ਵਾਸੀ ਆਪਣੀ ਮੰਗ ਤੇ ਅੜੇ ਹੋਏ ਕਿ ਜੇਕਰ ਇੱਕ ਵਾਰ ਸੰਸਕਾਰ ਹੋ ਗਿਆ ਤਾਂ ਅਸੀਂ ਦੁਬਾਰਾ ਇਸ ਜਗ੍ਹਾ ਦੇ ਉੱਪਰ ਤੁਹਾਡੀ ਮਦਦ ਦੇ ਲਈ ਨਹੀਂ ਆਵਾਂਗੇ। ਜਿਵੇਂ ਹੁਣ ਧਰਨਾ ਮੁਜ਼ਾਹਰਾ ਕੀਤਾ ਜਾ ਰਿਹਾ ਲਗਭਗ 3 ਦਿਨਾਂ ਤੋਂ, ਉਸੇ ਤਰੀਕੇ ਨਾਲ ਪ੍ਰਦਰਸ਼ਨ ਹੈ। ਪਰ ਇਲਾਕਾ ਵਾਸੀਆਂ ਦਾ ਇਹ ਵੀ ਇੱਕ ਤਰ੍ਹਾਂ ਦਾ ਪਰਿਵਾਰ ਨੂੰ ਵੀ ਦਬਾਅ ਹੈ ਕਿ ਜੇਕਰ ਹੁਣ ਕਾਰਵਾਈ ਕਰਾਉਣੀ ਹੈ ਤਾਂ ਹੁਣ ਕਰਵਾ ਸਕਦੇ ਆ, ਫਿਰ ਚਾਹੇ ਪੁਲਿਸ ਤੋਂ ਹੋਵੇ ਚਾਹੇ ਸਰਕਾਰ ਤੋਂ ਹੋਵੇ। ਪਰ ਜੇਕਰ ਇੱਕ ਵਾਰ ਧਰਨਾ ਚੁੱਕਣ ਤੋਂ ਪਹਿਲਾਂ ਸੰਸਕਾਰ ਹੋ ਗਿਆ, ਸੰਸਕਾਰ ਕਰਨ ਤੋਂ ਬਾਅਦ ਕਿਸੇ ਤਰ੍ਹਾਂ ਦੀ ਮੰਗ ਜਿਹੜੀ ਹੈ ਉਹ ਪਰਿਵਾਰ ਦੀ ਨਹੀਂ ਮੰਨੀ ਜਾਵੇਗੀ, ਅਜਿਹਾ ਪਰਿਵਾਰਕ ਮੈਂਬਰਾਂ ਤੋਂ ਇਲਾਵਾ ਜਿਹੜੇ ਇਲਾਕਾ ਵਾਸੀ ਨੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ। ਜੀ
ਬਿਲਕੁਲ, ਸੋ ਹੁਣ ਤੇ ਪੁਲਿਸ ਦਾ ਕੀ ਕੁਝ ਕਹਿਣਾ ਹੈ ਇਸ ਸਾਰੀ ਸਥਿਤੀ ਨੂੰ ਲੈ ਕੇ?
ਪੁਲਿਸ ਕੁਝ ਹੀ ਸਮੇਂ ਦੇ ਵਿੱਚ ਪ੍ਰੈਸ ਕਾਨਫਰੰਸ ਜਿਹੜੀ ਉਹ ਕਰਨਗੇ, ਜਿਨ੍ਹਾਂ ਦੇ ਵਿੱਚ ਐਸਐਸਪੀ ਮੋਹਾਲੀ ਔਰ ਡੀਆਈਜੀ ਰੋਪੜ ਰੇਂਜ ਇਸ ਦੇ ਵਿੱਚ ਰਹਿਣਗੇ ਔਰ ਨਾਲ ਹੀ ਡੀਐਸਪੀ ਜਿਹੜੇ ਐਸਪੀ ਡਿਟੈਕਟਿਵ ਨੇ ਉਹ ਵੀ ਇਸ ਜਗ੍ਹਾ ਦੇ ਉੱਪਰ ਰਹਿ ਕੇ ਪ੍ਰੈਸ ਕਾਨਫਰੰਸ ਕਰਨਗੇ ਕਿ ਕੀ ਅਗਲਾ ਜਦੋਂ ਕਿੱਥੋਂ ਦੋਸ਼ੀ ਫੜੇ ਨੇ ਜਾਂ ਫਿਰ ਪਰਿਵਾਰਕ ਮੈਂਬਰਾਂ ਦੇ ਨਾਲ ਪੁਲਿਸ ਦੀ ਕੀ ਸਹਿਮਤੀ ਬਣੀ ਹੈ। ਇਹ ਸਾਰਾ ਕੁਝ ਜਿਹੜਾ ਹੈਗਾ ਪੁਲਿਸ ਦੀ ਜਿਹੜੀ ਸਹਿਮਤੀ ਦੇ ਨਾਲ ਹੀ ਹੋਵੇਗਾ ਔਰ ਪੁਲਿਸ ਇਸ ਤੋਂ ਪਰਦਾ ਜਿਹੜਾ ਕੁਝ ਹੀ ਸਮੇਂ ਦੇ ਵਿੱਚ ਚੁੱਕੇਗੀ। ਪ੍ਰੈਸ ਕਾਨਫਰੰਸ ਜਿਹੜੇ ਨੇ ਡੀਆਈਜੀ ਰੋਪੜ ਰੇਂਜ, ਐਸਐਸਪੀ ਮੋਹਾਲੀ ਔਰ ਐਸਪੀ ਡੀ ਤੋਂ ਇਲਾਵਾ ਹੋਰ ਸੀਨੀਅਰ ਜਿਹੜੇ ਅਧਿਕਾਰੀ ਨੇ ਉਹ ਇਸ ਜਗ੍ਹਾ ਦੇ ਉੱਪਰ ਮੌਜੂਦ ਰਹਿਣਗੇ ਔਰ ਕੁਝ ਹੀ ਸਮੇਂ 'ਚ ਪ੍ਰੈਸ ਕਾਨਫਰੰਸ ਜਿਹੜੀ ਹੈ ਉਹ ਸ਼ੁਰੂ ਹੋਵੇਗੀ। ਉਸ ਤੋਂ ਬਾਅਦ ਹੀ ਸਾਰਾ ਕੁਝ ਜਿਹੜਾ ਹੈ ਸਪਸ਼ਟੀਕਰਨ ਪੁਲਿਸ ਦਾ ਦਿੱਤਾ ਜਾਣਾ। ਜੀ,
ਸੋ ਪੁਲਿਸ ਹਲੇ ਮੌਕੇ ਤੇ ਮੌਜੂਦ ਹੈ, ਕੋਈ ਗੱਲਬਾਤ ਹਲੇ ਵੀ ਪਰਿਵਾਰ ਨਾਲ ਕੀਤੀ ਜਾ ਰਹੀ ਹੈ?
ਪੁਲਿਸ ਦਾ ਪਿਛਲੇ 3 ਦਿਨਾਂ ਤੋਂ ਹੀ ਗੱਲਬਾਤ ਜਿਹੜੀ ਉਹ ਦੌਰ ਜਾਰੀ ਸੀ ਪੁਲਿਸ ਦਾ, ਪਰ ਪਰਿਵਾਰਕ ਮੈਂਬਰ ਇਹੀ ਜਿਹੜਾ ਹੈਗਾ ਸਿੱਧੇ ਤੌਰ ਦੇ ਉੱਪਰ ਕਹਿ ਰਹੇ ਸੀ ਕਿ ਜੇਕਰ ਪੁਲਿਸ ਕਾਰਵਾਈ ਕਰ ਰਹੀ ਹੈ ਤਾਂ ਦੋਸ਼ੀ ਜਿਹੜੇ ਫੜੇ ਗਏ ਨੇ ਤਾਂ ਉਸ ਤੋਂ ਬਾਅਦ ਅਸੀਂ ਸੰਸਕਾਰ ਕਰ ਦਿਆਂਗੇ। ਪਰ ਅੱਜ ਜਿਹੜੀ ਸਥਿਤੀ ਕੁਝ ਹੋਰ ਨਜ਼ਰ ਆ ਰਹੀ ਹੈ, ਸਥਿਤੀ ਬਦਲਦੀ ਨਜ਼ਰ ਆ ਰਹੀ ਹੈ, ਕਿਉਂਕਿ ਦੋਸ਼ੀ ਹੁਣ ਕਾਬੂ ਕਰ ਲਏ ਨੇ ਪੁਲਿਸ ਨੇ। ਫਿਰ ਚਾਹੇ ਉਹ 10 ਤੋਂ 12 ਟੀਮਾਂ ਬਣਾ ਕੇ ਵੱਖ-ਵੱਖ ਸੂਬਿਆਂ ਦੇ ਵਿੱਚ ਪੁਲਿਸ ਦਾ ਆਪਰੇਸ਼ਨ ਚੱਲ ਰਿਹਾ ਸੀਗਾ, ਉਸ ਤੋਂ ਬਾਅਦ ਇਹਨਾਂ ਨੂੰ ਕਾਬੂ ਕਰ ਲਿਆ ਗਿਆ। ਲਗਭਗ 5 ਜਿਹੜੇ ਕੁੱਲ ਨੌਜਵਾਨ ਨੇ ਉਹਨਾਂ ਨੂੰ ਕਾਬੂ ਕੀਤਾ ਗਿਆ। ਸੋ ਪਰਿਵਾਰਕ ਮੈਂਬਰਾਂ ਨੂੰ ਸਵੇਰ ਤੋਂ ਹੀ ਉਸ ਦੀ ਪਛਾਣ ਵੀ ਕਰਾ ਦਿੱਤੀ ਗਈ ਹੈ ਕਿ ਇਹੀ ਨੌਜਵਾਨ ਨੇ ਜਿਨ੍ਹਾਂ ਨੇ ਦਮਨ ਦਾ ਕਤਲ ਕੀਤਾ ਹੈ। ਤਾਂ ਜਦੋਂ ਪਛਾਣ ਕਰਾਉਣ ਤੋਂ ਬਾਅਦ ਅਗਲਾ ਕਾਰਵਾਈ ਹੈਗੀ ਉਹ ਪਰਿਵਾਰ ਦੀ ਸਹਿਮਤੀ ਸੀ ਕਿ ਹੁਣ ਦੋਸ਼ੀ ਫੜੇ ਗਏ ਨੇ, ਸੰਸਕਾਰ ਕੀਤਾ ਜਾਣਾ ਹੈ।
ਜੀ
ਪਰ ਉਸ ਤੋਂ ਬਾਅਦ ਹੁਣ ਇਲਾਕਾ ਵਾਸੀ ਜਿਹੜੇ ਨੇ ਉਹ ਇੱਕ ਤਰ੍ਹਾਂ ਦੀ ਪੁਲਿਸ ਦੇ ਲਈ ਜਿਹੜਾ ਹੈਗਾ ਰੋੜਾ ਬਣ ਰਹੇ ਨੇ ਕਿ ਇਹ ਮੰਗਾਂ ਜਿਹੜੀਆਂ ਨੇ ਸਾਡੀਆਂ ਹੋਰ ਵੀ ਮੰਗਾਂ ਨੇ।
ਬਿਲਕੁਲ, ਪਰ ਇੱਥੇ ਹੁਣ ਕੀ ਕੁਝ ਹੁੰਦਾ ਹੈ, ਕਿਆ ਪੁਲਿਸ ਪ੍ਰੈਸ ਕਾਨਫਰੰਸ ਵਿੱਚ ਖੁਲਾਸੇ ਕਰਦੀ ਹੈ ਔਰ ਕਿਆ ਹੁਣ ਸਹਿਮਤੀ ਪਰਿਵਾਰ ਨਾਲ ਬਣ ਪਾਉਂਦੀ ਹੈ ਨਹੀਂ, ਬਾਕੀ ਦੇਖਣਾ ਅਹਿਮ ਰਹੇਗਾ। ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ। ਤੁਸੀਂ ਇਸ ਖਬਰ ਤੇ ਨਜ਼ਰ ਬਣਾਏ ਰੱਖਣਾ। ਫਿਲਹਾਲ ਮੁਲਜ਼ਮਾਂ ਨੂੰ ਜ਼ਰੂਰ ਕਾਬੂ ਕਰ ਲਿਆ ਗਿਆ, ਲੇਕਿਨ ਪਰਿਵਾਰ ਹੱਲੇ ਵੀ ਪੂਰੀ ਤਰ੍ਹਾਂ ਦੇ ਨਾਲ ਜਿਹੜਾ ਰਾਜ਼ੀ ਨਹੀਂ ਹੋਇਆ। ਉਹ ਕਹਿ ਰਹੇ ਨੇ ਜੋ ਸਾਡੀਆਂ ਹੋਰ ਮੰਗਾਂ ਨੇ ਉਸ ਨੂੰ ਮੰਨਣ ਤੋਂ ਬਾਅਦ ਹੀ ਉਹ ਅੰਤਿਮ ਸੰਸਕਾਰ ਕਰਨਗੇ।
ਤੇ ਪਹਿਲਾਂ ਤਾਂ ਪਰਿਵਾਰ ਦੀ ਮੰਗ ਸੀਗੀ ਕਿ ਜਿਹੜੇ ਅਕਿਊਜ਼ਡ ਨੇ ਉਹਨਾਂ ਦੀ ਗ੍ਰਿਫਤਾਰੀ ਹੋਵੇ।
ਤੇ ਉਹਨਾਂ ਦੀ ਸ਼ਨਾਖਤ ਉਹਨਾਂ ਵੱਲੋਂ ਕਰ ਦਿੱਤੀ ਗਈ ਹੈਗੀ ਹੈ, ਉਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਹੁਣ ਪੁਲਿਸ ਕਾਨੂੰਨ ਦੇ ਮੁਤਾਬਕ ਉਹਨਾਂ ਤੇ ਕਾਰਵਾਈ ਕਰ ਰਹੀ ਹੈ। ਪਿੰਡ ਵਾਲਿਆਂ ਦੀ ਸੈਕੰਡਰੀਆਂ ਕੁਝ ਡਿਮਾਂਡ ਸੀਗੀਆਂ, ਜਿਵੇਂ ਇਹ ਕਿ ਇੱਕ ਤਾਂ ਜਿਹੜੇ ਪੀਜੀਜ਼, ਅਨਆਥੋਰਾਈਜ਼ਡ ਪੀਜੀਜ਼ ਤੇ ਇਲੀਗਲ ਪੀਜੀ ਚਲਾ ਰਹੇ ਨੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਵੋਟਰ ਕਾਰਡ, ਉਹਨਾਂ ਨੂੰ ਸ਼ੰਕਾ ਹੈ ਕਿ ਕੁਝ ਵੋਟਰ ਕਾਰਡ ਤੇ ਕੁਝ ਆਧਾਰ ਕਾਰਡ ਗਲਤ ਬਣ ਗਏ ਹੈਗੇ ਨੇ, ਉਹਨਾਂ ਦੀ ਰੀਵੈਰੀਫਿਕੇਸ਼ਨ ਕਰਾਈ ਜਾਵੇ। ਤੇ ਉਹਨਾਂ ਦਾ ਇੱਕ ਸੁਝਾਅ ਹੈਗਾ ਕਿ ਜਦੋਂ ਵੋਟਰ ਕਾਰਡ ਜਾਂ ਉਹਨਾਂ ਦਾ ਆਧਾਰ ਕਾਰਡ ਬਣਾਇਆ ਜਾਂਦਾ ਹੈ ਕਿਸੇ ਵੀ ਪ੍ਰਵਾਸੀ ਦਾ, ਤਾਂ ਉਹਨਾਂ ਦਾ ਪਿਛਲੇ ਬੈਕਗ੍ਰਾਉਂਡ ਤੇ ਵੈਰੀਫਿਕੇਸ਼ਨ ਹੋਣੀ ਬਹੁਤ ਜ਼ਰੂਰੀ ਹੈਗੀ ਹੈ, ਕਿਉਂਕਿ ਨਵਾਂ ਐਡਰੈਸ ਬਣ ਜਾਂਦਾ ਹੈਗਾ ਤਾਂ ਪੁਰਾਣਾ ਉਹਨਾਂ ਦੀ ਰੂਟਸ ਟਰੇਸ ਆਊਟ ਨਹੀਂ ਹੁੰਦੀਆਂ ਨੇ। ਤੇ ਨਾਲ ਉਹਨਾਂ ਦੀ ਕੁਝ ਡਿਮਾਂਡ ਹੈਗੀ ਹੈ ਕੰਪਨਸੇਸ਼ਨ ਨੂੰ ਲੈ ਕੇ, ਤੇ ਇੱਕ ਤਾਂ ਅਸੀਂ ਰੈੱਡ ਕਰਾਸ ਦੇ ਵਿੱਚੋਂ ਹੁਣ ਇਮੀਡੀਏਟ ਰਾਸ਼ੀ ਰਿਲੀਜ਼ ਕਰ ਰਹੇ ਹੈਗੇ ਆ ਤੇ ਇੱਕ ਸੀਐਮ ਰਿਲੀਫ ਫੰਡ ਦੇ ਵਿੱਚੋਂ ਵੀ ਅਸੀਂ ਉਹ ਕੇਸ ਇਨੀਸ਼ੀਏਟ ਕਰ ਦਿੱਤਾ ਹੈਗਾ ਜੀ। ਤੇ ਤੀਸਰੀ ਜਿਹੜੀ ਚੀਜ਼ ਹੈਗੀ ਹੈ, ਇੱਕ ਜਿਹੜਾ ਬੱਚਾ ਹਸਪੀਟਲਾਈਜ਼ਡ ਹੈ, ਵੈਂਟੀਲੇਟਰ ਤੇ ਹੈਗਾ, ਉਹ ਸ਼ਡਿਊਲ ਕਾਸਟ ਕੈਟਾਗਰੀ ਨੂੰ ਬਿਲੋਂਗ ਕਰਦਾ ਸੀ, ਉਹਦੇ ਨਾਲ ਸੰਬੰਧਿਤ ਹੈਗਾ, ਤਾਂ ਉਹਦੀ ਐਸ ਪਰ ਦਾ ਐਕਟ ਜੋ ਵੀ ਸਹਾਇਤਾ ਅਸੀਂ ਦੇ ਸਕਦੇ ਹਾਂ ਉਹ ਪ੍ਰੋਵਾਈਡ ਕਰਾਂਗੇ ਤੇ ਇਸ ਬੱਚੇ ਲਈ ਵੀ ਕਾਰਵਾਈ ਜੀ ਆਰੰਭ ਕੀਤੀ।
ਧਰਨਾ ਚੁੱਕਣ ਨੂੰ ਲੈ ਕੇ ਗੱਲ ਕਹੀ ਹੈ?
ਹਾਂਜੀ, ਧਰਨਾ ਚੁੱਕਣ ਕ੍ਰਿਮੇਸ਼ਨ ਵਾਲੇ ਪਾਸੇ ਜਾ ਰਹੇ ਹਾਂ ਜੀ ਅਸੀਂ।
ਕੋਈ ਗੱਲ ਪਰਿਵਾਰ ਮੰਨ ਗਿਆ ਕਹਿੰਦੇ?
ਜੀ ਹਾਂਜੀ, ਪਰਿਵਾਰ ਮੰਨ ਗਿਆ ਹੈ ਜੀ।